ਤੁਹਾਡੇ ਨਾਲ ਇੱਕ ਐਸੀ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ ਜੋ ਸਿਰਫ ਹੈਰਾਨ ਕਰਨ ਵਾਲੀ ਹੀ ਨਹੀਂ, ਸਗੋਂ ਕੁਦਰਤ ਦੇ ਅਦਭੁਤ ਨਿਯਮਾਂ ਨੂੰ ਦਰਸਾਉਂਦੀ ਹੈ। ਪੰਜਾਬ ਦੇ ਭਾਖੜਾ ਨੰਗਲ ਏਰੀਏ ਵਿੱਚ ਜਿਵੇਂ ਹੀ ਸਰਦੀਆਂ ਦੀ ਸ਼ੁਰੂਆਤ ਹੁੰਦੀ ਹੈ, ਤਿਵੇਂ ਹੀ ਸਾਈਬੇਰੀਆ, ਰੂਸ ਅਤੇ ਮੱਧ ਏਸ਼ੀਆ ਦੀ ਕੜਾਕੇ ਦੀ ਠੰਡ ਤੋਂ ਬਚਣ ਲਈ ਹਜ਼ਾਰਾਂ ਪੰਛੀ ਹਰ ਸਾਲ ਹਜ਼ਾਰਾਂ ਕਿਲੋਮੀਟਰ ਦੀ ਲੰਬੀ ਯਾਤਰਾ ਕਰਕੇ ਇੱਥੇ ਆ ਪਹੁੰਚਦੇ ਹਨ। ਆਪਣੇ ਲੰਬੇ ਸਫ਼ਰ ਦੌਰਾਨ ਇਹ ਪੰਛੀ ਪਹਾੜਾਂ, ਨਦੀਆਂ ਅਤੇ ਝੀਲਾਂ ਨੂੰ ਲੈਂਡਮਾਰਕ ਵਜੋਂ ਯਾਦ ਰੱਖਦੇ ਹਨ। ਪਿਛਲੇ ਕੁਝ ਸਾਲਾਂ ਤੋਂ ਇਹਨਾਂ ਮਹਿਮਾਨ ਪੰਛੀਆਂ ਦੀ ਗਿਣਤੀ ਹੌਲੀ-ਹੌਲੀ ਘਟਦੀ ਜਾ ਰਹੀ ਹੈ। ਜੇ ਅਸੀਂ ਚਾਹੁੰਦੇ ਹਾਂ ਕਿ ਇਹ ਮਹਿਮਾਨ ਪਰਿੰਦੇ ਭਵਿੱਖ ਵਿੱਚ ਵੀ ਸਾਡੇ ਅਸਮਾਨ ਦੀ ਰੌਣਕ ਬਣੇ ਰਹਿਣ, ਤਾਂ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਉਹਨਾਂ ਦੇ ਕੁਦਰਤੀ ਰਹਿਣ ਬਸੇਰਿਆਂ ਦੀ ਸੰਭਾਲ ਅਤੇ ਰੱਖਿਆ ਕਰੀਏ। ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਦੋਸਤੋ, ਅੱਜ ਅਸੀਂ ਗੱਲ ਪੰਜਾਬ ਦੀ ਵਿੱਚ ਤੁਹਾਡੇ ਨਾਲ ਇੱਕ ਐਸੀ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ ਜੋ ਸਿਰਫ ਹੈਰਾਨ ਕਰਨ ਵਾਲੀ ਹੀ ਨਹੀਂ, ਸਗੋਂ ਕੁਦਰਤ ਦੇ ਅਦਭੁਤ ਨਿਯਮਾਂ ਨੂੰ ਦਰਸਾਉਂਦੀ ਹੈ। ਪੰਜਾਬ ਦੇ ਭਾਖੜਾ ਨੰਗਲ ਏਰੀਏ ਵਿੱਚ ਜਿਵੇਂ ਹੀ ਸਰਦੀਆਂ ਦੀ ਸ਼ੁਰੂਆਤ ਹੁੰਦੀ ਹੈ, ਤਿਵੇਂ ਹੀ ਸਾਈਬੇਰੀਆ, ਰੂਸ ਅਤੇ ਮੱਧ ਏਸ਼ੀਆ ਦੀ ਕੜਾਕੇ ਦੀ ਠੰਡ ਤੋਂ ਬਚਣ ਲਈ ਹਜ਼ਾਰਾਂ ਪੰਛੀ ਹਰ ਸਾਲ ਹਜ਼ਾਰਾਂ ਕਿਲੋਮੀਟਰ ਦੀ ਲੰਬੀ ਯਾਤਰਾ ਕਰਕੇ ਇੱਥੇ ਆ ਪਹੁੰਚਦੇ ਹਨ। ਇਹ ਪੰਛੀ ਸਰਦੀਆਂ ਦੇ ਪੂਰੇ ਮੌਸਮ ਦੌਰਾਨ ਇੱਥੇ ਹੀ ਆਪਣਾ ਅਸਥਾਈ ਬਸੇਰਾ ਬਣਾ ਲੈਂਦੇ ਹਨ ਅਤੇ ਜਿਵੇਂ ਹੀ ਸਰਦੀਆਂ ਖਤਮ ਹੁੰਦੀਆਂ ਹਨ, ਇਹ ਸਾਰੇ ਪੰਛੀ ਮੁੜ ਆਪਣੇ ਆਪਣੇ ਦੇਸ਼ਾਂ ਵੱਲ ਪਰਤ ਜਾਂਦੇ ਹਨ। ਇਸ ਸਾਲ ਸਾਈਬੇਰੀਆ ਸਮੇਤ ਹੋਰ ਦੇਸ਼ਾਂ ਤੋਂ ਭਾਖੜਾ ਨੰਗਲ ਵਿਖੇ ਕੁੱਲ ਕਿੰਨੇ ਪੰਛੀ ਪਹੁੰਚੇ ਹਨ, ਉਸ ਦੀ ਗਿਣਤੀ ਹਾਲੇ ਹੋਣੀ ਬਾਕੀ ਹੈ। ਪਰ ਇਹ ਗੱਲ ਬੜੀ ਹੈਰਾਨੀਜਨਕ ਹੈ ਕਿ ਇਹ ਸਾਰੇ ਪੰਛੀ ਹਰ ਸਾਲ ਬਿਨਾਂ ਕਿਸੇ ਨਕਸ਼ੇ ਜਾਂ ਜੀ ਪੀ ਐਸ ਸਿਸਟਮ ਦੇ ਬਿਲਕੁਲ ਸਹੀ ਥਾਂ 'ਤੇ ਕਿਵੇਂ ਪਹੁੰਚ ਜਾਂਦੇ ਹਨ। ਇਸ ਸੰਬੰਧੀ ਪੰਛੀਆਂ ਦੇ ਮਾਹਰ ਡਾਕਟਰ ਸੰਜੀਵ ਗੌਤਮ ਦਾ ਕਹਿਣਾ ਹੈ ਕਿ ਪੰਛੀਆਂ ਦੀ ਇਹ ਯਾਤਰਾ ਕਿਸੇ ਚਮਤਕਾਰ ਤੋਂ ਘੱਟ ਨਹੀਂ ਹੈ। ਉਹ ਦੱਸਦੇ ਹਨ ਕਿ ਪੰਛੀਆਂ ਦੇ ਦਿਮਾਗ ਅਤੇ ਚੁੰਝ ਵਿੱਚ ਕੁਝ ਵਿਸ਼ੇਸ਼ ਕਿਸਮ ਦੀਆਂ ਕੋਸ਼ਿਕਾਵਾਂ ਹੁੰਦੀਆਂ ਹਨ ਜੋ ਧਰਤੀ ਦੇ ਚੁੰਬਕੀ ਖੇਤਰ ਨੂੰ ਪਛਾਣ ਲੈਂਦੀਆਂ ਹਨ। ਇਹੀ ਕੋਸ਼ਿਕਾਵਾਂ ਪੰਛੀਆਂ ਨੂੰ ਉਹਨਾਂ ਦੀ ਸਹੀ ਦਿਸ਼ਾ ਦਿਖਾਉਂਦੀਆਂ ਹਨ ਅਤੇ ਉਹਨਾਂ ਨੂੰ ਆਪਣੀ ਮੰਜ਼ਿਲ ਇਲਾਕੇ ਤੱਕ ਪਹੁੰਚਾਉਂਦੀਆਂ ਹਨ। ਡਾਕਟਰ ਗੌਤਮ ਅਨੁਸਾਰ ਦਿਨ ਦੇ ਸਮੇਂ ਇਹ ਪੰਛੀ ਸੂਰਜ ਦੀ ਸਥਿਤੀ ਦੇ ਆਧਾਰ 'ਤੇ ਆਪਣਾ ਰਸਤਾ ਤੈਅ ਕਰਦੇ ਹਨ, ਜਦੋਂ ਕਿ ਰਾਤ ਦੇ ਸਮੇਂ ਤਾਰਿਆਂ ਦੇ ਸਮੂਹ ਨੂੰ ਦੇਖ ਕੇ ਦਿਸ਼ਾ ਦਾ ਅੰਦਾਜ਼ਾ ਲਗਾਉਂਦੇ ਹਨ।
ਪੰਛੀਆਂ ਦੀਆਂ ਕਈ ਪ੍ਰਜਾਤੀਆਂ ਵਿੱਚ ਇਹ ਯੋਗਤਾ ਜਨਮਜਾਤ ਹੁੰਦੀ ਹੈ ਅਤੇ ਉਹ ਪੀੜ੍ਹੀ ਦਰ ਪੀੜ੍ਹੀ ਉਹਨਾਂ ਹੀ ਰਸਤਿਆਂ ਦਾ ਪਾਲਣ ਕਰਦੇ ਹਨ ਜਿਨ੍ਹਾਂ ਰਸਤਿਆਂ ਉੱਤੇ ਉਹਨਾਂ ਦੇ ਪੁਰਖਾਂ ਨੇ ਕਦੇ ਯਾਤਰਾ ਕੀਤੀ ਹੁੰਦੀ ਹੈ। ਇਸ ਤੋਂ ਇਲਾਵਾ ਆਪਣੇ ਲੰਬੇ ਸਫ਼ਰ ਦੌਰਾਨ ਇਹ ਪੰਛੀ ਪਹਾੜਾਂ, ਨਦੀਆਂ ਅਤੇ ਝੀਲਾਂ ਨੂੰ ਲੈਂਡਮਾਰਕ ਵਜੋਂ ਯਾਦ ਰੱਖਦੇ ਹਨ। ਸਤਲੁਜ ਨਦੀ ਦੇ ਕੰਢੇ-ਕੰਢੇ ਉੱਡਦੇ ਹੋਏ ਇਹ ਪੰਛੀ ਆਖਰਕਾਰ ਨੰਗਲ ਵੇਟਲੈਂਡ ਤੱਕ ਪਹੁੰਚਦੇ ਹਨ। ਨੰਗਲ ਵੇਟਲੈਂਡ ਸਿਰਫ ਪੰਜਾਬ ਲਈ ਹੀ ਨਹੀਂ, ਸਗੋਂ ਅੰਤਰਰਾਸ਼ਟਰੀ ਪੱਧਰ ਤੇ ਵੀ ਬੇਹੱਦ ਮਹੱਤਵਪੂਰਨ ਥਾਂ ਮੰਨੀ ਜਾਂਦੀ ਹੈ। ਪਰ ਪਿਛਲੇ ਕੁਝ ਸਾਲਾਂ ਤੋਂ ਇਹਨਾਂ ਮਹਿਮਾਨ ਪੰਛੀਆਂ ਦੀ ਗਿਣਤੀ ਹੌਲੀ-ਹੌਲੀ ਘਟਦੀ ਜਾ ਰਹੀ ਹੈ, ਜੋ ਕਿ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ। ਕਿਹਾ ਜਾ ਰਿਹਾ ਹੈ ਕਿ ਦੁਨੀਆ ਭਰ ਵਿੱਚ ਵੱਧ ਰਹੇ ਟੈਂਪਰੇਚਰ ਕਾਰਨ ਪੰਛੀਆਂ ਦੇ ਪ੍ਰਜਨਨ ਚੱਕਰ ਅਤੇ ਉਹਨਾਂ ਦੇ ਪ੍ਰਵਾਸ ਦੇ ਸਮੇਂ ਵਿੱਚ ਵੀ ਵੱਡੇ ਬਦਲਾਅ ਆ ਰਹੇ ਹਨ। ਇਸ ਤੋਂ ਇਲਾਵਾ ਨੰਗਲ ਵੇਟਲੈਂਡ ਦੇ ਆਲੇ ਦੁਆਲੇ ਵੱਧ ਰਹੀ ਮਨੁੱਖੀ ਦਖਲਅੰਦਾਜ਼ੀ, ਸ਼ੋਰ ਸ਼ਰਾਬਾ, ਪਾਣੀ ਦਾ ਪ੍ਰਦੂਸ਼ਣ ਅਤੇ ਲਗਾਤਾਰ ਘਟਦਾ ਜਲ ਸਤਰ ਵੀ ਇਹਨਾਂ ਪੰਛੀਆਂ ਦੇ ਇੱਥੇ ਆਉਣ ਤੇ ਮਾੜਾ ਅਸਰ ਪਾ ਰਹੇ ਹਨ। ਗੈਰ ਕਾਨੂੰਨੀ ਤਰੀਕੇ ਨਾਲ ਕੀਤਾ ਜਾ ਰਿਹਾ ਪੰਛੀਆਂ ਦਾ ਸ਼ਿਕਾਰ ਅਤੇ ਨਜਾਇਜ਼ ਉਸਾਰੀਆਂ ਵੀ ਇਹਨਾਂ ਦੀ ਆਮਦ ਉੱਤੇ ਵੱਡਾ ਸਵਾਲੀਆ ਨਿਸ਼ਾਨ ਲਗਾ ਰਹੀਆਂ ਹਨ। ਜੇ ਅਸੀਂ ਚਾਹੁੰਦੇ ਹਾਂ ਕਿ ਇਹ ਮਹਿਮਾਨ ਪਰਿੰਦੇ ਭਵਿੱਖ ਵਿੱਚ ਵੀ ਸਾਡੇ ਅਸਮਾਨ ਦੀ ਰੌਣਕ ਬਣੇ ਰਹਿਣ, ਤਾਂ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਉਹਨਾਂ ਦੇ ਕੁਦਰਤੀ ਰਹਿਣ ਬਸੇਰਿਆਂ ਦੀ ਸੰਭਾਲ ਅਤੇ ਰੱਖਿਆ ਕਰੀਏ। ਇਸ ਮਹੀਨੇ ਕੀਤੀ ਜਾਣ ਵਾਲੀ ਪੰਛੀਆਂ ਦੀ ਗਿਣਤੀ ਅਤੇ ਉਹਨਾਂ ਦੀ ਸੰਖਿਆ ਨੂੰ ਲੈ ਕੇ ਅਗਲੀ ਵੀਡੀਓ ਤੁਹਾਡੇ ਨਾਲ ਜਲਦੀ ਸਾਂਝੀ ਕਰਾਂਗੇ। ਕੋਈ ਹੋਰ ਗੱਲ ਪੰਜਾਬ ਦੀ ਲੈ ਕੇ ਫਿਰ ਮਿਲਦੇ ਹਾਂ, ਉਦੋਂ ਤੱਕ ਦਿਓ ਇਜਾਜ਼ਤ। ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ।